ਨਹੀਂ ਯਾਰ ਸੈਮੀਫਾਈਨਲ ਹਰ ਗੱਲ ਇਹਨਾਂ ਦੀ ਨਹੀਂ ਚੱਲਣੀ ਯਾਰ ਸਾਡੀ ਕਮੇਟੀ ਦਾ ਫੈਸਲਾ ਹੈ ਜਿਹੜਾ ਬੈਸਟ ਰੇਡਰ ਤੇ ਜਾਪੀ ਹੋਊਗਾ ਸੈਮੀਫਾਈਨਲ ਪਲੱਸ ਫਾਈਨਲ ਆ ਬਾਈ ਜੀ ਗਰਾਊਂਡ ਤੇ ਆ ਜਾਓ ਕਰੀ ਗਰਾਊਂਡ ਵਾਲੇ ਕੋ ਗਰਾਊਂਡ 'ਚ ਵੀ ਆਈ ਗੱਲ ਕਹੂੰਗਾ ਕਿ ਵੀਰ ਜੀ ਮਾੜੀ ਗੱਲ ਸੁਣੋ ਸਾਰੀ ਥੋਡੀ ਝੱਲੀ ਆ ਠੀਕ ਆ ਤੂੰ ਹੀ ਪੋਸਟਰ ਤੇ ਲਿਖਿਆ ਸੀ ਕੀ ਲਿਖਿਆ ਜੀ ਵੀ ਅਜੀਤ ਸੈਮੀ ਜੋ ਬੈਸਟ ਕੱਢਣ ਯਾਰ ਹਰ ਗੱਲ ਪੋਸਟਰ ਤੇ ਤਾਂ ਨਹੀਂ 16 ਪੋਰਟਰ ਤੇ ਸਾਰੀਆਂ ਛੋਡੀਆਂ ਬੰਨੀਆਂ ਨੇ ਜਦ ਹੀ ਕਹਿੰਦੇ 1 ਵਜੇ ਮਿੰਟ ਤੇ ਹੂਟਰ ਮਾਰਦਾ ਨਾ ਸਾਡੀ ਕੋਈ ਇੱਜ਼ਤ ਨਹੀਂ ਟੀਮਾਂ ਅਸੀਂ ਇੰਟਰ ਕਰ ਜਦ ਹੀ ਭਾਈ ਇੱਕ ਮਿੰਟ ਜੀ ਮੇਰੀ ਗੱਲ ਸੁਣੋ ਮੈਚ ਕਰਦਾ ਸਮਾਂ 1 ਵਜੇ ਦੀ ਤੁਸੀਂ 1 ਵਜੇ ਆ ਗਏ ਭਾਈ ਉਹ ਗੱਲ ਕਰ ਠੀਕ ਭਾਈ ਤੇਰੀ ਗੱਲ ਐ ਕਰੀਆ ਭਾਈ ਫਾਈਨਲ ਪਲੱਸ ਫਾਈਨਲ ਭਾਈ ਲਾਈਵ ਚੱਲਦਾ ਤੂੰ ਇੱਕ ਗੱਲ ਸੱਚ ਦੱਸ ਦੇ ਇੱਥੇ ਨਹੀਂ ਭਾਈ ਗੱਲ ਕਰਦਾ ਤੂੰ ਖੜਨ ਦਾ ਭੇਜ ਬੈਟ ਰੇਡਰ ਜਾਂ ਫੀ ਨਿਕਲੂਗਾ ਭਾਈ ਕੱਢ ਦੋ ਯਾਰ ਸਾਡੀ ਟੀਮ ਕੱਢ ਦੇ ਬਾਈ ਬਹੁਤ ਬਹੁਤ ਧੰਨਵਾਦ ਸੋਟਾ ਇਨਾ ਮਾਨ ਦੇਣ ਲਈ ਧੰਨਵਾਦ ਬਾਈ ਇੱਕ ਗੱਲ ਹੋਰ ਵੀ ਸੁਣਿਓ ਸਵੇਰੇ ਕੁੜੀਆਂ ਦੀ ਟੀਮ ਸੀ ਹਨਾ ਹਰਿਆਣਾ ਤੋਂ ਕੁੜੀਆਂ ਆਇਆਂ ਇਹ ਬੰਦਾ ਕਹਿੰਦਾ 500 ਰੁਪਏ ਪਰ ਪੁਆਇੰਟ ਫਾਈਨਲ ਚ ਦਊ ਪਰ ਬਾਈ ਬਾਜੂ ਮੁੱਕਰ ਗੇ ਮਾਰ ਦੋ ਬਾਈ ਤਾੜੀ 3000 ਰੁਪਏ ਕੁੜੀਆਂ ਨੇ ਕਿਰਾਇਆ ਵੀ ਕਰੇ ਹੋਏ ਸੀ ਉਹ ਵੀ ਮੁੱਕਰ ਗੇ ਭਾਈ ਜੀ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਲਾਈਵ ਚੈੱਕ ਕਰ ਲਓ ਜੇ ਸਾਰੀਆਂ ਟੀਮਾਂ ਨੂੰ ਪੈਸੇ ਨਾ ਆਤੇ ਹੋਣ ਕੁੜੀਆਂ ਵਾਲੇ ਸਾਰੇ ਬੰਦੇ ਆਪਾਂ ਇੱਥੇ ਗਰਾਊਂਡ ਦੇ ਵਿੱਚ ਖੜਿਆ ਸੰਤ ਪਾਪਾ ਅਰਦਾਸ ਦੀ ਧਰਤੀ ਤੇ ਖੜਿਆ ਸਾਰੇ ਮੇਰਾ ਵੀ ਲਾਈਵ ਚੈੱਕ ਕਰ ਲਓ ਇਹ ਝੂਠ ਇਹਨਾਂ ਦਾ ਹੁਣੇ ਫੜਿਆ ਜਾਊਗਾ ਭਾਈ ਜੀ ਰੈਫਰੀ ਸਾਹਿਬ ਇਹਨਾਂ ਨੂੰ ਬੇਨਤੀ ਆ